ਨਾਲ ਕੁਰਸੀ ਕਰ ਲਓ ਇੱਥੇ ਗੁੱਡੀ ਦੇ।
ਮੈਂ ਤੇ ਮੇਰੀ ਸਿਸਟਰ ਅਸੀਂ ਦਸੂਹੇ ਤੋਂ ਜਾ ਰਹੇ ਸੀਗੇ ਤੇ ਇਹ ਕਿਤੇ ਰਸਤੇ ਵਿੱਚ ਖਲੋਤੇ ਸੀ ਤੇ ਇਹਨਾਂ ਨੇ ਸਾਨੂੰ ਰੋਕ ਲਿਆ।
ਹੂੰ।
ਅਸੀਂ ਸਕੂਟੀ ਤੇ ਸੀਗੀਆਂ।
ਕਿੰਨੇ ਜਣੇ ਸੀ ਇਹ ਲੜਕੇ?
ਇਹ ਦੋ ਜਣੇ ਸੀਗੇ, ਇਹ ਮੋਟਰਸਾਈਕਲ ਤੇ ਸੀਗੇ।
ਕਾਹਦੇ ਤੇ ਸੀਗੇ? ਤੁਸੀਂ ਸਕੂਟਰੀ ਤੇ?
ਹਾਂਜੀ, ਇਹਨਾਂ ਨੇ ਸਾਡੇ ਅੱਗੇ ਮੋਟਰਸਾਈਕਲ ਕਰਕੇ ਰੋਕ ਲਿਆ ਤਾਂ ਇੱਕ ਉੱਤਰ ਕੇ ਆਇਆ, ਕਹਿੰਦਾ ਜੋ ਕੁਛ ਤੁਹਾਡੇ ਕੋਲ ਹੈਗਾ ਹੈ ਮੈਨੂੰ ਦੇ ਦਿਓ, ਨਹੀਂ ਤਾਂ ਮੈਂ ਗੋਲੀ ਮਾਰ ਦਾਂਗਾ।
ਉਸ ਤੋਂ ਬਾਅਦ? ਹੂੰ।
ਤੇ ਸਾਨੂੰ ਪਤਾ ਸੀ ਇਹਨਾਂ ਕੋਲ ਕੁਛ ਨਹੀਂ ਹੈਗਾ। ਇਹਨੇ ਮੇਰੀ ਚੇਨ ਖਿੱਚੀ ਤੇ ਮੈਂ ਇਹਦੇ ਕੋਲ ਆਪਣੀ ਚੇਨ ਵਾਪਸ ਲੈਣ ਦੀ ਕੋਸ਼ਿਸ਼ ਕੀਤੀ ਤਾਂ ਇਹਨੇ ਖਿੱਚ ਲਈ, ਮੇਰੇ ਹੱਥ ਤੇ ਲੱਗ ਗਈ ਥੋੜ੍ਹੀ।
ਹੂੰ।
ਤੇ ਫਿਰ ਇਹ ਭੱਜੇ ਤਾਂ ਅੱਗੋਂ ਇੱਕ ਟਰੈਕਟਰ ਵਾਲਾ ਆ ਰਿਹਾ ਸੀ, ਉਹਨੇ ਸਾਈਡ ਮਾਰ ਕੇ ਇਹਨਾਂ ਨੂੰ ਸੁੱਟ ਲਿਆ।
ਹੂੰ।
ਇੰਨੇ ਨੂੰ ਹੋਰ ਵੀ ਪਿੰਡ ਦੇ ਲੋਕ ਇਕੱਠੇ ਹੋ ਗਏ ਤਾਂ ਉਹਨਾਂ ਨੇ ਇਹਨਾਂ ਨੂੰ ਫੜ ਲਿਆ।
ਇੱਕ ਉਸ ਤੋਂ ਬਾਅਦ?
ਫਿਰ ਉਹਨਾਂ ਨੇ ਫੜ ਕੇ ਇਹਨਾਂ ਨੂੰ ਅ, ਕੁੱਟਿਆ ਕਿ ਤੁਸੀਂ ਚੇਨ ਵਾਪਸ ਦਿਓ। ਇਹਨਾਂ ਨੇ ਚੇਨ ਵਾਪਸ ਨਹੀਂ ਕੀਤੀ, ਕਹਿੰਦੇ ਸਾਡੇ ਕੋਲ ਹੈਗੀ ਨਹੀਂ, ਅਸੀਂ ਸਿੱਟਤੀ ਹੈ।
ਤੇ ਇੱਕ ਅ, ਜਦੋਂ ਤੁਸੀਂ ਉੱਥੇ ਅ, ਹੋਇਆ ਸੀ, ਤੁਹਾਨੂੰ ਪਹਿਲਾਂ ਸ਼ੱਕ ਹੋ ਗਿਆ ਸੀਗਾ ਤੁਹਾਡਾ ਪਿੱਛਾ ਕੀਤਾ ਜਾ ਰਿਹਾ ਹੈਗਾ?
ਨਹੀਂ, ਸਾਨੂੰ ਕੁਛ ਪਤਾ ਨਹੀਂ ਲੱਗਾ ਇਹ ਕਦੋਂ ਸਾਡੇ ਕੋਲੋਂ ਲੰਘੇ। ਆਏ ਸਾਡੇ ਪਿੱਛੋਂ ਹੀ ਸੀਗੇ, ਪਰ ਅਸੀਂ ਇਹਨਾਂ ਵੱਲ ਧਿਆਨ ਨਹੀਂ ਦਿੱਤਾ।
ਅੱਛਾ ਮੈਡਮ, ਇੱਕ ਗੱਲ ਹੋਰ ਦੱਸਿਓ ਕਿ ਅ, ਜਿੱਦਾਂ ਹੁਣ ਤੁਸੀਂ ਅੱਜ ਪੁਲਿਸ ਸਟੇਸ਼ਨ ਪਹੁੰਚੇ ਹੋ, ਕੀ ਤੁਹਾਡੀ ਮੰਗ ਹੈ ਪੁਲਿਸ ਪ੍ਰਸ਼ਾਸਨ ਤੋਂ?
ਹਾਂਜੀ, ਅ, ਮੇਰੀ ਇਹੀ ਮੰਗ ਹੈ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤੇ ਮੇਰੀ ਜ- ਜੋ ਵੀ ਮੇਰਾ ਨੁਕਸਾਨ ਹੋਇਆ ਉਹ ਮੈਨੂੰ ਇਹਨਾਂ ਕੋਲੋਂ ਅ, ਹਰਜਾਨਾ ਉਹਦਾ ਭਰਾਇਆ ਜਾਏ। ਹਾਂਜੀ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਕਿ ਆਏ ਦਿਨ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਹਨ?
ਹਾਂਜੀ, ਇਹਨਾਂ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਇੱਦਾਂ ਦੇ ਅ, ਜਿਹੜੇ ਅ, ਹਾਦਸੇ ਹੁੰਦੇ ਆ ਉਹਨਾਂ ਨੂੰ ਰੋਕਿਆ ਜਾ ਸਕੇ।
ਮੈਮ, ਕਿਹੜੇ ਦੇਸ਼ 'ਚ ਰਹਿੰਦੇ ਹੋ ਤੁਸੀਂ?
ਅ, ਮੈਂ ਨਿਊਜ਼ੀਲੈਂਡ ਤੋਂ ਆਈ ਸੀਗੀ।
ਠੀਕ।
ਹਾਂਜੀ।
ਕੀ ਨਾਮ ਹੈ ਆਪਣਾ?
ਬਲਵੰਤ ਸਿੰਘ ਜੀ।
ਸਰ, ਅ, ਜਿਹੜੀ ਤੁਹਾਡੀ ਬੇਟੀ ਨਾਲ ਇੱਕ ਲੁੱਟ ਖੋਹ ਦਾ ਮਾਮਲਾ ਹੋਇਆ ਸੀ, ਇਹ ਕਿਸ ਤਰ੍ਹਾਂ ਹੋਇਆ ਸੀ?
ਉਹ ਸਰ ਇੱਦਾਂ ਹੋਇਆ, ਇੱਧਰੋਂ ਜਾਣ ਡੇ ਸ਼ਹਿਰ ਵੱਲੋਂ, ਆਲਮਪੁਰ ਤੋਂ ਅੱਗੇ ਉਹ ਖਲੋ ਇੱਕ ਜਾਣ ਡੇ, ਫਿਰ ਖਲੋਤੇ ਜਾਂ ਕਿੱਦਾਂ ਵੀ ਉਹਨਾਂ ਘੇਰ ਕੇ ਚੈਨੀ ਲਾਹ ਲਈ।
ਹੂੰ। ਉਸ ਤੋਂ ਬਾਅਦ ਫਿਰ?
ਚੈ ਚੈਨੀ ਲਾਹ ਕੇ ਤੇ ਭੱਜਣ ਲੱਗੇ, ਅੱਗੋਂ ਟਰੈਕਟਰ ਵਾਲੇ ਆਏ, ਉਹਨਾਂ ਸਾਈਡ ਮਾਰੀ, ਸੁੱਟ ਲਿਆ।
ਅੱਛਾ।
ਅੱਗੋਂ ਮੁੰਡਾ ਵੀ ਪਿੰਡ ਦਾ, ਉਹਨੇ ਫੜ ਲਿਆ।
ਇਹ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਆਏ ਦਿਨ ਪ- ਪੰਜਾਬ ਦੇ ਵਿੱਚ ਲੁੱਟ ਖੋਹਾਂ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ?
ਇਹ ਬਹੁਤ ਮਾੜੀ ਗੱਲ ਆ, ਇਹਨੂੰ ਨੱਥ ਪੈਣੀ ਚਾਹੀਦੀ ਕਿਤੇ ਤੋਂ ਕਿਤੇ। ਆਹ ਧੀਆਂ ਭੈਣਾਂ ਤੇ ਤੁਰੀਆਂ ਰਹਿੰਦੀਆਂ, ਬੰਦੇ ਵੀ ਤੁਰੇ ਰਹਿੰਦੇ, ਕਿਸੇ ਦਾ ਮੋਬਾਇਲ ਖੋਹ ਲਿਆ, ਕਿਸੇ ਦਾ ਕੁਛ ਖੋਹ ਲਿਆ।
ਹੂੰ। ਠੀਕ।